ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਰਕਾਰ ਵੱਲੋਂ ਲੋਕ ਸੇਵਾ ਵਾਸਤੇ ਸ਼ੁਰੂ ਕੀਤੀਆਂ ਹੋਈਆਂ ਵੱਖ-ਵੱਖ ਸੇਵਾਵਾਂ ਤਹਿਤ ਵਾਰਡ ਨੰਬਰ ਦਸ ਤਰਨਤਾਰਨ ਵਿਖੇ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕੌਂਸਲਰ ਮਨੋਜ ਅਗਨੀਹੋਤਰੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਕੈਂਪ ਵਿੱਚ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਆਯੁਸ਼ਮਾਨ ਭਾਰਤ ਸਿਹਤ ਬੀਮਾ ਯੋਜਨਾ ਦੇ ਫਾਰਮ ਭਰੇ ਗਏ। ਇਸ ਮੌਕੇ ਲੋਕਾਂ ਨੇ ਵੀ ਆਖਿਆ ਕਿ ਇਸ ਕੈਂਪ ਵਿੱਚ ਆ ਕੇ ਉਹਨਾਂ ਨੂੰ ਕਾਫੀ ਸਹੂਲਤਾਂ ਮਿਲੀਆਂ ਹਨ।
ਸਿਹਤ ਬੀਮਾ ਤੇ ਪੈਨਸ਼ਨਾਂ ਦੇ ਕਾਰਡ ਬਣਦੇ ਪਏ ਆ ਤੇ ਬੜੀ ਸੋਹਣੇ ਤਰੀਕੇ ਦੇ ਨਾਲ ਇਹ ਆਪਣਾ ਕੰਮ ਕਰ ਰਹੇ ਨੇ।
ਖਾਲਸਾਪੁਰ ਰੋਡ, ਕਲਿਆਣ ਹੁਣ ਹੋਮੋਪੈਥਿਕ ਗਲੀ। ਮੈਂ ਆਪਣਾ ਫਾਰਮ ਲੈ ਕੇ ਆਈ ਹਾਂ ਜੀ। ਹਾਂਜੀ, ਹੋ ਰਿਹਾ ਜੀ ਕੰਮ।
ਆਖੋ ਖਾਲਸਾ।
ਖਾਲਸਾਪੁਰ ਰੋਡ ਹੀ ਆ ਕੈਂਪ ਲੱਗਾ।
ਕਿਹਦੇ ਵੱਲੋਂ ਲਗਾਇਆ ਗਿਆ?
ਮਨੋਜ ਬੇਟੇ ਵੱਲੋਂ।
ਅੱਜ ਵਾਰਡ ਨੰਬਰ ਦਸ ਦੇ ਵਿੱਚ ਜਿਹੜਾ ਵਾ ਆਯੁਸ਼ਮਾਨ ਕਾਰਡ ਦਾ ਕੈਂਪ ਲਗਾਇਆ ਗਿਆ ਵਾ। ਇਸ ਦੇ ਵਿੱਚ ਕਿਸੇ ਨੂੰ ਵੀ, ਵਾਰਡ ਨਿਵਾਸੀਆਂ ਨੂੰ ਕੋਈ ਵੀ ਮੁਸ਼ਕਲ ਦੀ ਜਿਹੜੀ ਆਉਂਦੀ ਪਈ ਆ, ਉਹ ਅਸੀਂ ਮੌਕੇ ਤੇ ਹੀ ਇਹਦਾ ਵਾ ਜਿਹੜਾ ਇਹ ਹੱਲ ਕਰਦੇ ਪਏ ਆ, ਜਿਵੇਂ ਕਿ ਵੋਟਰ ਕਾਰਡ ਨਵੇਂ ਬਣਾਉਣੇ, ਰਾਸ਼ਨ ਕਾਰਡ ਇਹ ਜਿਨ੍ਹਾਂ ਦੇ ਬਣਨ ਵਾਲੇ ਰਾਸ਼ਨ ਕਾਰਡ ਫਾਰਮ ਭਰਦੇ ਪਏ ਆ, ਪੈਨਸ਼ਨ ਜਿਹਨਾਂ ਲੱਗਣ ਵਾਲੀਆਂ ਪੈਨਸ਼ਨ ਦੇ ਫਾਰਮ ਭਰਦੇ ਪਏ ਆ। ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇ।
ਤੇ ਆਜ਼ਾਦ ਗਰੁੱਪ ਦੀ ਟੀਮ ਵੱਲੋਂ ਉਪਰਾਲਾ ਕੀਤਾ ਗਿਆ ਹੈ, ਜਿਹੜੀਆਂ ਵੀ ਸਹੂਲਤਾਂ ਨੇ, ਲੋਕ ਸਹੂਲਤਾਂ ਆਮ ਜਨਤਾ ਦੇ ਘਰ ਘਰ ਪਹੁੰਚਾਉਣ ਲਈ ਇਹ ਆਜ਼ਾਦ ਗਰੁੱਪ ਨੇ ਪ੍ਰੋਗਰਾਮ ਲਿਖਿਆ ਹੈ। ਇਹ ਪਹਿਲਾ ਪ੍ਰੋਗਰਾਮ ਜਿਹੜਾ ਹੈ ਦਸ ਨੰਬਰ ਵਾਰਡ 'ਚ ਮਨੋਜ ਅਗਨੋਤਰੀ ਜੀ, ਮੈਂ ਨਾ ਵਧਾਈ ਦੇ ਪਾਤਰ ਆ ਕਿ ਇਹਨਾਂ ਸਾਰੀ ਟੀਮ ਨਾਲੋਂ ਪਹਿਲਾਂ ਅੱਗੇ ਲੱਗ ਕੇ ਇਸ ਪ੍ਰੋਗਰਾਮ ਨੂੰ ਚਾਲੂ ਕੀਤਾ ਹੈ।
ਜਿਸ ਵਿੱਚ ਲੋਕਾਂ ਦੇ ਜੋ ਕਣਕ ਦੇ ਕਾਰਡ ਨਹੀਂ ਬਣੇ ਸਨ, ਉਹਨਾਂ ਦੇ ਵੀ ਫਾਰਮ ਭਰੇ ਗਏ, ਪੈਨਸ਼ਨਾਂ ਦੇ ਫਾਰਮ ਭਰੇ ਗਏ, ਹੋਰ ਵੀ ਉਹਨਾਂ ਨੇ ਲੋਕਾਂ ਦੇ ਫਾਰਮ ਭਰੇ ਹਨ। ਜਿਹੜੀ ਕਿ ਸੈਂਟਰ ਦੀ ਸਹੂਲਤਾਂ ਹੁੰਦੀਆਂ ਹਨ, ਉਹ ਵੀ ਕਾਰਡ, ਰਸੋਈ ਕਾਰਡ ਵੀ ਬਣੇ ਹਨ। ਕੈਮਰਾਮੈਨ ਹਰ ਅੰਮ੍ਰਿਤ ਹੈਰੀ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।